ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਜਿਹੜਾ ਆਪਾਂ ਬਲੌਗ ਲੈ ਕੇ ਆਏ ਹਾਂ ਜੀ, ਆਪਾਂ ਸੂਟ ਨੂੰ ਕਿਵੇਂ ਡਰਾਈਕਲੀਨ ਕਰਨਾ ਹੈ, ਬਹੁਤ ਹੀ ਸੌਖੇ ਤਰੀਕੇ ਨਾਲ, ਸਿੰਪਲ ਚੀਜ਼ਾਂ ਨੇ, ਘਰ ਦੇ ਵਿੱਚ ਹੁੰਦੀਆਂ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਨੇ, ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਨੇ ਜੀ ਜਿਹੜਾ ਚੀਜ਼ਾਂ ਲੈਣੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਹ ਦੇਖੋ ਜੀ, ਮੇਰਾ ਪੂਰਾ ਪਿਓਰ ਸਿਲਕ ਦਾ ਸੂਟ ਆ, ਜਿਹੜਾ ਇਹ ਆਪਾਂ ਘਰੇ ਡਰਾਈਕਲੀਨ ਕਰਾਂਗੇ। ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਘਰੇ ਹੀ ਬਹੁਤ ਸੌਖੇ ਤਰੀਕੇ ਨਾਲ dryclean ਕਰ ਲਾਂਗੇ। ਜੋ ਮਾੜੀ ਮੋਟੀ ਮੈਲ ਲੱਗੀ ਹੋਈ ਹੈ, ਇਹ ਵੀ ਬਿਲਕੁਲ ਲਹਿ ਜਾਣੀ ਆ। ਤੇ ਮੈਂ ਕਿਹਾ ਨਾਲੇ ਤੁਹਾਨੂੰ ਆਪਾਂ dryclean ਕਰਕੇ ਦਿਖਾਉਂਦੇ ਆ। ਤੁਸੀਂ ਵੀਡੀਓ ਨੂੰ ਜੇ ਐਂਡ ਤੱਕ ਦੇਖਿਓ, ਤਾਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਹੈ ਤੇ ਕਿੰਨੀ ਕਿੰਨੀ ਮਾਤਰਾ 'ਚ ਆਪਾਂ ਨੇ ਲੈਣੀਆਂ ਚੀਜ਼ਾਂ। ਤੇ ਕਿਉਂਕਿ ਜਦੋਂ ਤੁਸੀਂ ਬਲੌਗ ਐਂਡ ਤੱਕ ਨਹੀਂ ਦੇਖਦੇ ਹੈਗੇ ਤਾਂ ਫਿਰ ਨਹੀਂ ਪਤਾ ਲੱਗਦਾ ਹੈਗਾ। ਫਿਰ ਕਈ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਨੇ ਵੀ ਆਹ ਚੀਜ਼ ਦੀ ਕਿੰਨੀ ਮਾਤਰਾ ਲੈਣੀ ਆ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਦਾ ਬਲੌਗ ਹੈਗਾ ਜੀ ਆਪਣਾ ਸੂਟ ਨੂੰ ਡਰਾਈਕਲੀਨ ਕਰਨ ਵਾਲਾ। ਤੇ ਆਪਾਂ ਕਰਦੇ ਜੀ ਵੀਡੀਓ ਹੁਣ ਸਟਾਰਟ। ਉਹਦੇ ਲਈ ਆਪਾਂ ਨੇ ਕੀ ਲਿਆ, ਆਪਾਂ ਉਹ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਇੱਕ ਟੱਪ ਲੈ ਲਿਆ, ਇਹਦੇ ਵਿੱਚ ਆਪਾਂ ਪਾ ਲਾਂਗੇ ਪਾਣੀ। ਪਾਣੀ ਤੁਸੀਂ ਆਪਦੇ ਕੱਪੜੇ ਦੇ ਹਿਸਾਬ ਨਾਲ ਪਾਉਣਾ। ਆਪਾਂ ਪੂਰਾ ਸੂਟ ਹੀ dryclean ਕਰਾਂਗੇ ਤੇ ਆਪਾਂ ਪਾਣੀ ਵੱਧ ਹੀ ਲਵਾਂਗੇ ਜੀ। ਤੁਸੀਂ ਆਪਦੇ ਕੱਪੜੇ ਦੇ ਹਿਸਾਬ ਨਾਲ ਜੀ ਸ਼ੈਂਪੂ ਦੇ ਵਾਚ ਲੈ ਸਕਦੇ ਹੋ। ਆਪਾਂ ਦੋ ਲਵਾਂਗੇ ਜੀ। ਜੇ ਤੁਸੀਂ ਇੱਕ ਕਮੀਜ਼ ਸਾਫ਼ ਕਰਨਾ ਤਾਂ ਇੱਕ ਲੈ ਲਿਓ। ਆਪਾਂ ਨੇ ਤਿੰਨ ਚੀਜ਼ਾਂ ਵਰਤਣੀਆਂ ਨੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਐਂਡ ਵਿੱਚ ਤੀਜੀ ਚੀਜ਼ ਕਿਹੜੀ ਦੀ ਵਰਤੋਂ ਕਰਨੀ ਆ। ਸਰਦੀਆਂ ਦੇ ਵਿੱਚ ਆਪਣੇ ਸ਼ਾਲ ਹੁੰਦੇ ਨੇ, ਹੈ ਨਾ, ਕੋਟੀਆਂ ਹੁੰਦੀਆਂ ਨੇ, ਉਹ ਆਪਾਂ ਘਰੇ ਹੀ dryclean ਕਰ ਸਕਦੇ ਹਾਂ ਜੀ। ਪਾਣੀ ਤੁਸੀਂ ਇਹ ਧਿਆਨ ਰੱਖਣਾ, ਠੰਡਾ ਹੀ ਲੈਣਾ, ਗਰਮ ਨਹੀਂ ਲੈਣਾ ਹੈਗਾ। ਆਪਾਂ ਨੇ ਜੀ ਇੱਕ ਚਮਚਾ ਲੈਣਾ ਬੇਕਿੰਗ ਸੋਡੇ ਦਾ, ਇਹ ਆਮ ਹੀ ਘਰ ਦੇ ਵਿੱਚ ਹੁੰਦਾ ਆਪਣੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਆਪਾਂ ਨੇ ਜੀ ਪਹਿਲਾਂ ਹੀ ਮਿਕਸ ਕਰ ਲੈਣਾ ਵਾ, ਇਹ ਗੱਲ ਦਾ ਧਿਆਨ ਰੱਖਣਾ, ਇਹ ਨਾ ਲੱਗੇ ਵੀ ਤੁਹਾਨੂੰ ਇਹ ਚੀਜ਼ ਘੱਟ ਲੱਗਦੀ ਆ ਜਾਂ ਸ਼ੈਂਪੂ ਜਾਂ ਬੇਕਿੰਗ ਸੋਡਾ, ਹੈ ਨਾ, ਤੇ ਬਾਅਦ ਵਿੱਚ ਨਹੀਂ ਆਪਾਂ ਨੇ ਉੱਪਰ 'ਚ ਹੀ ਪਾਉਣਾ, ਫਿਰ ਕੱਪੜੇ ਦਾ ਰੰਗ ਲਹਿ ਸਕਦਾ ਆ। ਤੇ ਜੇ ਤੁਹਾਨੂੰ ਘੱਟ ਲੱਗਦਾ ਆ, ਤੁਸੀਂ ਅੱਡ ਪਾਣੀ ਦੇ ਵਿੱਚ ਘੋਲ ਕੇ ਫਿਰ ਤੁਸੀਂ ਵਿੱਚ ਪਾ ਸਕਦੇ ਹੋ। ਆਪਣਾ ਜੀ ਜੇ ਬਿਲਕੁਲ ਜਿਹੜਾ ਸ਼ੈਂਪੂ ਸੀ ਤੇ ਬੇਕਿੰਗ ਸੋਡਾ ਸੀ, ਉਹ ਖੁਰ ਗਿਆ ਤੇ ਆਪਾਂ ਹੁਣ ਇਹਨੂੰ ਵਾਸ਼ ਕਰ ਲੈਂਦੇ ਹਾਂ।
ਇੱਕ ਗੱਲ ਦਾ ਹੋਰ ਜ਼ਰੂਰ ਧਿਆਨ ਰੱਖਿਓ ਜੀ, ਜ਼ਿਆਦਾ ਧੁੱਪ ਦੇ ਵਿੱਚ ਨਹੀਂ ਪਾਉਣਾ ਹੈਗਾ ਤੇ ਆਪਾਂ ਨੇ ਥੋੜ੍ਹਾ ਜਿਹਾ ਛਾਵੇਂ ਰੱਖ ਕੇ ਹੀ ਕੱਪੜੇ ਨੂੰ ਸੁਕਾਉਣਾ। ਆਪਾਂ ਜੀ ਹੁਣ ਹਲਕੇ ਜਿਹੇ ਹੱਥਾਂ ਨਾਲ ਮਲ ਦਾਂਗੇ ਇੱਕਣ। ਆਪਾਂ ਜੀ ਹੁਣ ਇਹਨੂੰ ਕਮੀਜ਼ ਨੂੰ ਬਾਹਰ ਕੱਢ ਦਿੰਨੇ ਆ। ਜ਼ਿਆਦਾ ਆਪਾਂ ਨੇ ਘੁੱਟ ਕੇ ਨਹੀਂ ਮਲਣਾ ਹੈਗਾ, ਪੋਲਾ ਪੋਲਾ ਨਿਚੋੜਨਾ ਆ। ਤੇ ਆਪਾਂ ਇਹਦੇ ਵਿੱਚ ਹੀ ਹੁਣ ਸਲਵਾਰ ਪਾ ਦਾਂਗੇ। ਆਪਾਂ ਪੂਰਾ ਸੂਟ ਧੋਣਾ ਸੀ ਤੇ ਆਪਾਂ ਨੇ ਉਸ ਹਿਸਾਬ ਨਾਲ ਸ਼ੈਂਪੂ ਲਿਆ ਸੀਗਾ। ਹੁਣ ਆਪਾਂ ਇਹਨੂੰ ਵੀ ਪੰਜ ਕੁ ਮਿੰਟ ਵਿੱਚ ਪਈ ਰਹਿਣ ਦਾਂਗੇ ਸਲਵਾਰ ਨੂੰ। ਆਪਾਂ ਨੇ ਜੀ ਕਾਫੀ ਪਾਣੀਆਂ ਦੇ ਵਿੱਚੋਂ ਦੀ ਇਹ ਜਿਹੜਾ ਸੀਗਾ ਆਪਣਾ ਸ਼ੈਂਪੂ ਵਗੈਰਾ ਉਹ ਆਪਾਂ ਨੇ ਕੱਢਤਾ। ਐਨ ਚੰਗੀ ਤਰ੍ਹਾਂ ਨਾਲ ਆਪਾਂ ਨੇ ਕੱਢ ਦੇਣਾ ਵੀ ਜਿਹੜੀ ਪਾਣੀ ਦੇ ਵਿੱਚ ਸਰਫ ਨਹੀਂ ਰਹਿਣੀ ਚਾਹੀਦੀ ਹੈਗੀ। ਤੇ ਜਿਹੜਾ ਆਪਾਂ ਨੇ ਸ਼ੈਂਪੂ ਪਾਇਆ ਸੀ ਤੇ ਆਪਾਂ ਨੇ ਮਿੱਠਾ ਸੋਡਾ ਪਾਇਆ ਸੀ ਜਿਹੜਾ, ਤੇ ਕਈ ਪਾਣੀ ਤੁਸੀਂ ਕੱਢਣੇ ਆ। ਤੇ ਆਪਾਂ ਨੇ ਹੁਣ ਦੇਖੋ ਜੀ ਪਾਣੀ ਬਿਲਕੁਲ ਹੋ ਗਿਆ ਸਾਫ਼। ਆਪਾਂ ਨੇ ਕਮੀਜ਼ ਕੱਢ ਕੇ ਰੱਖ ਲਿਆ ਤੇ ਹੁਣ ਇਹ ਆਪਣੀ ਹੈਗੀ ਹੈ ਸਲਵਾਰ। ਤੇ ਆਪਾਂ ਚਲੋ ਜੀ ਹੁਣ ਪਹਿਲਾਂ ਕਮੀਜ਼ ਨੂੰ ਦੱਸਦੇ ਆਪਾਂ ਨੇ ਹੁਣ ਕਿਹੜੀ ਚੀਜ਼ ਦਾ ਇਸਤੇਮਾਲ ਕਰਨਾ ਤੇ ਆਪਣਾ ਜਿਹੜਾ ਬਿਲਕੁਲ ਰੰਗ ਪੱਕਾ ਰਹੇ ਤੇ ਬਿਲਕੁਲ ਨਾ ਇਹ 'ਚ ਰੰਗ ਦੇ ਵਿੱਚ ਫਰਕ ਪਵੇ ਤੇ ਆਪਾਂ ਉਹ ਚੀਜ਼ ਦੀ ਵਰਤੋਂ ਕਰਨੀ ਆ। ਆਪਾਂ ਨੇ ਜੀ ਜਿਹੜੀ ਚੀਜ਼ ਦੀ ਵਰਤੋਂ ਕਰਨੀ ਆ ਉਹ ਹੈਗਾ ਆਪਣਾ ਵਿਨੇਗਰ, ਤੇ ਆਪਣੇ ਘਰ ਦੇ ਵਿੱਚ ਆਮ ਹੁੰਦਾ ਹੀ ਆ। ਤੇ ਆਪਾਂ ਨੇ ਵਾਈਟ ਕਲਰ ਦਾ ਲੈਣਾ। ਆਪਾਂ ਜੀ ਇੱਕ ਡਾਟਾ ਹੀ ਪਾਵਾਂਗੇ, ਇੱਕ ਕਮੀਜ਼ ਵਾਸਤੇ ਤੇ ਇੱਕ ਡਾਟਾ ਪਾਵਾਂਗੇ ਆਪਾਂ ਦੂਜੀ ਸਲਵਾਰ ਵਾਸਤੇ, ਅਲੱਗ-ਅਲੱਗ, ਕਿਉਂਕਿ ਫਿਰ ਆਪਾਂ ਪਹਿਲਾਂ ਕਮੀਜ਼ ਨੂੰ ਦੋ ਮਿੰਟ ਵਾਸਤੇ ਡੁਬੋ ਕੇ ਰੱਖ ਦਿੰਨੇ ਆ। ਤੇ ਫਿਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਤਾਂ ਹੀ ਪਤਾ ਲੱਗਦਾ ਤੇ ਐਂਡ ਵਿੱਚ ਵੀ ਆਪਾਂ ਨੇ ਕੀ ਕਰਨਾ। ਜਿਹਨੂੰ ਵਾਈਟ ਕਲਰ ਦਾ ਸਿਰਕਾ ਕਹਿ ਦਿੰਦੇ ਆ, ਤੇ ਉਹ ਆਪਾਂ ਨੇ ਪਾਇਆ ਜੀ ਇੱਕ ਢੱਕਣ।
ਬਸ ਆਪਾਂ ਨੇ ਜੀ ਦੋ ਮਿੰਟ ਹੀ ਸਲਵਾਰ ਨੂੰ ਡੁਬੋ ਕੇ ਰੱਖਣਾ ਹੈ ਚੰਗੀ ਤਰ੍ਹਾਂ ਨਾਲ, ਜਿਹੜਾ ਇਹਦੇ ਵਿੱਚ ਆਪਣਾ ਜਿਹੜਾ ਸਿਰਕਾ ਪਾਇਆ ਹੋਇਆ ਰਾ ਚੰਗੀ ਤਰ੍ਹਾਂ ਨਾਲ ਕੱਪੜੇ ਦੇ ਵਿੱਚ ਰਚ ਜਾਵੇ। ਆਪਣਾ ਜੀ ਤੀਜਾ ਸਟੈਪ ਹੈਗਾ ਵਾ, ਆਪਾਂ ਨੇ ਸਿਰਕੇ ਵਾਲੇ ਪਾਣੀ ਦੇ ਵਿੱਚੋਂ ਕੱਢ ਕੇ ਹੁਣ ਸਿੰਪਲ ਪਾਣੀ ਦੇ ਵਿੱਚ ਆਪਾਂ ਨੇ ਦਿੱਤਾ ਪਾ ਸੂਟ ਨੂੰ। ਤੇ ਹੁਣ ਆਪਾਂ ਜੀ ਇੱਕ ਦੋ ਪਾਣੀ ਇਹਦੇ ਵਿੱਚੋਂ ਕੱਢ ਕੇ ਤੇ ਫਿਰ ਆਪਾਂ ਸੁੱਕਣਾ ਪਾਵਾਂਗੇ। ਤੁਸੀਂ ਇਹ ਨਾ ਹੋਵੇ ਤੇ ਸਿਰਕੇ ਵਿੱਚੋਂ ਕੱਢ ਕੇ ਤੁਸੀਂ ਸੁੱਕਣਾ ਜਦੇ ਪਾ ਦੋ, ਤੇ ਇਹ ਨਹੀਂ ਗਲਤੀ ਕਰਨੀ ਹੈਗੀ। ਤੇ ਹੁਣ ਆਪਾਂ ਸਿੰਪਲ ਪਾਣੀ ਦੇ ਵਿੱਚੋਂ ਕੱਢ ਕੇ ਆਪਾਂ ਫਿਰ ਸੁਕਾਉਂਦੇ ਹਾਂ ਤੇ ਫਿਰ ਸੁੱਕਣਾ ਪਾਇਆ ਹੋਇਆ ਹੀ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ ਪਲੀਜ਼। ਆਪਾਂ ਨੇ ਜੀ ਦੇਖੋ ਪੂਰਾ ਸੂਟ ਡਰਾਈਕਲੀਨ ਕਰਤਾ ਤੇ ਆਪਾਂ ਨੇ ਅੰਦਰ ਸਟੈਂਡ ਦੇ ਉੱਤੇ ਰੱਖ ਕੇ ਸੁਕਾਵਾਂਗੇ ਜੀ, ਬਾਹਰ ਧੁੱਪੇ ਨਹੀਂ ਪਾਉਣਾ ਹੈਗਾ, ਨਾਲੇ ਤਾਂ ਕਲਰ ਦਾ ਫਰਕ ਪੈ ਜਾਂਦਾ ਤੇ ਨਾਲੇ ਅੱਜ ਕੱਲ੍ਹ ਵੈਸੇ ਵੀ ਸੁੱਕ ਜਾਂਦੇ, ਸਰਦੀਆਂ ਦੇ ਵਿੱਚ ਆਪਾਂ ਸਟੈਂਡ ਬਾਹਰ ਰੱਖ ਸਕਦੇ ਹਾਂ ਜੀ। ਤੇ ਇਹ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।